ਹੋਏ ਹੈ, ਦੋ ਤਿੰਨ ਕਿਸ਼ਤ ਹੀ ਆਈਆਂ ਜੀ।
ਕਾਹਦਾ ਕਿਵੇਂ ਚੱਲ ਗਈ? ਹੂੰ, ਚੱਲ ਕਿਵੇਂ ਹੋ ਗਿਆ?
ਅਸੀਂ ਤੇ ਇਹ ਪੁੱਛਦੇ ਹਾਂ ਜੀ, ਤੁਹਾਡਾ ਗੁਰੂ ਘਰ ਦੇ ਵਿੱਚ ਬੀਜੇਪੀ ਦਾ ਝੰਡਾ ਲਾਉਣ ਦਾ ਅਧਿਕਾਰ ਕਿਹਨੇ ਦਿੱਤਾ?
ਚਲੋ ਲਾਪੜੀ ਬੰਦ ਕਰ
ਕੋਈ ਸਰਪੰਚ ਦੀ ਨਾਰਾਜ਼ਗੀ ਸੀਗਾ ਜੀ? ਅਸੀਂ ਤੁਹਾਡੇ ਤੋਂ ਇਹ ਪੁੱਛਦੇ ਹਾਂ, ਸਰਪੰਚ ਦੇ ਕੋਈ ਧਿਆਨ ਚ ਲਿਆਂਦਾ?
ਵੀ ਨਾ ਤਾਂ ਸਿਰ ਤੇ ਕਿਸੇ ਦੇ ਰੁਮਾਲ ਬੰਨਿਆ
ਹਾਂ,
ਜਿਹੜੇ ਇਹ ਆਏ ਆ ਨਾ
ਗੁਰੂ ਘਰ ਦੇ ਵਿੱਚ ਨੰਗੇ ਸਿਰ ਸੀਗੇ ਜੀ, ਵੀਡੀਓ ਸਾਡੇ ਕੋਲੇ ਮੌਜੂਦ ਆ, ਸਾਡੇ ਗੁਰੂ ਘਰ ਦੇ ਵਿੱਚ ਕੈਮਰੇ ਵੀ ਲੱਗੇ ਹੋਏ ਨੇ।
ਮੈਂ ਮੈਂ ਤੁਹਾਨੂੰ ਨੰਬਰ ਦਿੰਨਾ, ਮੈਂ ਨੰਬਰ ਦਿੰਨਾ, ਮੈਂ ਤੁਹਾਨੂੰ ਨੰਬਰ ਦਿੰਨਾ ਕਿ ਜਿਹਨੂੰ ਅਸੀਂ
ਗੁਰੂ ਘਰ ਦੇ ਵਿੱਚ ਕਿਹਨੇ ਅਧਿਕਾਰ ਦਿੱਤਾ ਜੀ ਨੰਗੇ ਸਿਰ ਵੜਨਾ?
ਕੇ ਕੈਂਪ ਲਾਇਆ ਬਾਈ ਜੀ, ਮੈਂ ਤੁਹਾਨੂੰ ਨੰਬਰ ਵੀ ਦਿੰਨਾ ਮੈਂ।
ਹੁੰਦਾ ਕੀ ਹੁੰਦਾ?
ਹਾਂ, ਉਹੀ ਤਾਂ ਗੱਲ ਹੈ।
ਜੋ ਲੋਕ ਹੀ ਨਹੀਂ ਸੁਣਦੇ, ਪਹਿਲਾਂ ਤਾਂ ਲੋਕਾਂ ਨੇ ਘਾਟਾ ਹੋਣਾ ਹੈਗਾ। ਕੋਈ ਗੱਲ ਤਾਂ ਸੁਣਦਾ ਨਹੀਂ ਕਿਸੇ ਦੀ। ਜਦੋਂ ਕੋਈ ਮਾੜਾ ਜਿਹਾ ਹੁਕਾ ਮਰੋ ਆਪਦੀ ਮਰਜ਼ੀ ਨਾਲ।
ਆਹ ਥਾਂ ਸੀਗਾ ਜੀ ਗੁਰੂ ਘਰ ਦਾ, ਜਿੱਥੇ ਬੀਜੇਪੀ ਨੇ ਆ ਕੇ ਆਪਦੇ ਝੰਡੇ ਪੋਸਟਰ ਲਾਏ ਸੀਗੇ। ਇਧਰਲੇ ਪਾਸੇ ਬੈਨਰ ਲੱਗਿਆ ਸੀ ਆ ਕੰਧ ਦੇ ਉੱਤੇ। ਇਹ ਦੀਪਗੜ੍ਹ ਦਾ ਗੁਰੂ ਘਰ ਆ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੁਝ ਵਰਕਰ ਸਾਡੇ ਗੁਰੂ ਘਰ ਆਏ ਤੇ ਉਹਨਾਂ ਦੇ ਲੋਗੋ ਲੱਗੇ ਤੇ ਕੁਝ ਉਹਨਾਂ ਦੇ ਝੰਡੇ ਵੀ ਲਾਏ ਸੀ। ਜਦੋਂ ਸਾਡੇ ਮੌਜੂਦਾ ਸਰਪੰਚ ਅੰਗਰੇਜ਼ ਸਿੰਘ ਨੇ ਤੇ ਪਿੰਡ ਦੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਪਿੰਡ ਦੇ ਸਰਪੰਚ ਤੋਂ ਮਨਜ਼ੂਰੀ ਲਈ ਆ ਜਾਂ ਕਿਸੇ ਪੁਲਿਸ ਪ੍ਰਸ਼ਾਸਨ ਤੋਂ ਜਾਂ ਡਿਪਟੀ ਕਮਿਸ਼ਨਰ ਜਾਂ ਡੀਸੀ ਤੋਂ ਮਨਜ਼ੂਰੀ ਲਈ ਆ, ਤੇ ਉਹ ਇਹ ਗੱਲਾਂ ਦਾ ਜਵਾਬ ਦੇ ਨਹੀਂ ਪਾਏ। ਇਸ ਕਰਕੇ ਜਦੋਂ ਸਰਪੰਚ ਸਾਹਿਬ ਨੇ ਦੁਬਾਰਾ ਪੁੱਛਿਆ ਵੀ ਸਾਨੂੰ ਕੋਈ ਲਿਖਤੀ ਰੂਪ ਦੇ ਵਿੱਚ ਸਾਨੂੰ ਦਿਖਾਓ, ਉਹ ਕੋਈ ਵੀ ਚੀਜ਼ ਦਿਖਾ ਨਹੀਂ ਸਕੇ। ਉਹ ਇਸ ਤੋਂ ਬਾਅਦ ਵਿਰੋਧ ਕਰਨ ਦੇ ਬਾਵਜੂਦ ਉਹ ਆਪਣਾ ਜਿਹੜਾ ਵੀ ਬੋਰੀ ਬਿਸਤਰਾ ਨਾਲ ਲੈ ਕੇ ਆਏ ਸੀ, ਉਹ ਚੱਕ ਕੇ ਇੱਥੋਂ ਸਾਡੇ ਗੁਰੂ ਘਰੋਂ ਰਫੂ ਚੱਕਰ ਹੋ ਗਏ। ਅਸੀਂ ਪਿੰਡ ਦੇ ਸਰਪੰਚ ਅੰਗਰੇਜ਼ ਸਿੰਘ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਜਿਨ੍ਹਾਂ ਨੇ, ਜਿਹੜੇ ਵੀਰਾਂ ਨੇ ਸਰਪੰਚ ਸਾਹਿਬ ਦਾ ਸਾਥ ਦਿੱਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰਪੰਚ ਸਾਹਿਬ, ਜਿਹੜਾ ਆਪਣੇ ਅੱਜ ਬੀਜੇਪੀ ਦੇ ਕੁਝ ਵਰਕਰ ਤੇ ਕੁਝ ਪਾਰਟੀ ਦੇ ਦਾਅਵੇਦਾਰ ਆਏ ਸੀ ਤੇ ਤੁਹਾਨੂੰ ਪਤਾ ਲੱਗਿਆ ਕਿ ਉਹ ਆਪਣੇ ਪਿੰਡ ਦੇ ਵਿੱਚ ਤੁਹਾਤੋਂ ਮਨਜ਼ੂਰੀ ਲਈ ਗਈ ਜਾਂ ਪ੍ਰਸ਼ਾਸਨ ਤੋਂ ਕਿਸੇ ਤੋਂ ਵੀ ਪੁੱਛਿਆ ਗਿਆ?
ਪਿੰਡ ਦੇ ਲੋਕਾਂ ਦਾ ਵਿਰੋਧ ਕਰਦੇ ਜਦੋਂ ਮੈਨੂੰ ਪਤਾ ਲੱਗਿਆ, ਮੈਂ ਗੁਰੂ ਘਰ ਗਿਆ, ਬੀਜੇਪੀ ਦੇ ਲੋਗੋ ਲੱਗੇ ਹੋਏ, ਪਾਰਟੀ ਦੇ ਕੁਝ ਵਰਕਰ ਪ੍ਰਚਾਰ ਕਰ ਰਹੇ ਸੀਗੇ ਆਧਾਰ ਕਾਰਡ ਲੈ ਕੇ ਲੋਕਾਂ ਦਾ। ਜਦੋਂ ਉਹਨੂੰ ਪੁੱਛ ਗਿੱਛ ਕਰੀ ਵੀ ਕਿਹਦੀ ਮਨਜ਼ੂਰੀ ਲੈਣ ਆਏ ਹੋ, ਕਿ ਡੀਸੀ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਦੀ ਕੋਈ ਮਨਜ਼ੂਰੀ ਲਈ ਆ ਕਿ ਉਹ ਜਵਾਬ ਨਹੀਂ ਦੇ ਪਾਏ। ਜਿਹਦੇ ਬਾਵਜੂਦ ਲੋਕਾਂ ਨੇ ਵਿਰੋਧ ਕੀਤਾ ਵੀ ਠੱਗੀ ਧੋਖਾਧੜੀ ਕੁਝ ਵੀ ਹੋ ਸਕਦਾ ਹੈ। ਇਹਦੇ ਬਾਵਜੂਦ ਚੱਕ ਕੇ ਸਮਾਨ ਆਦਾ ਉਹ ਟੈਂਟ ਫੋੜੀ ਪਏ, ਕੋਈ ਜਵਾਬ ਦੇਣ ਤੋਂ ਨ- ਇਨਕਾਰੀ ਰਹੇ ਉਹ।
ਹਾਂਜੀ ਸਰਪੰਚ ਸਾਹਿਬ, ਫਿਰ ਜਦੋਂ ਇਨ- ਇਨਕਾਰ ਕੀਤਾ ਤੇ ਫਿਰ ਉਹ ਬਾਗੇ ਪਿੰਡੋਂ ਚਲੇ ਗਏ ਜੀ ਗੁਰੂ ਘਰ ਚੋਂ?
ਹਾਂ, ਗੁਰੂ ਘਰ ਤੋਂ ਫਿਰ ਚਲੇ ਗਏ, ਨਾਲ ਪੁਲਿਸ ਪ੍ਰਸ਼ਾਸਨ ਵੀ ਆ ਗਿਆ ਸੀਗਾ, ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਫਿਰ ਚਲੇ ਗਏ ਸੀਗੇ।
ਠੀਕ ਆ, ਧੰਨਵਾਦ ਸਰਪੰਚ ਸਾਹਿਬ ਤੁਹਾਡਾ।